ਆਉਣ ਵਾਲੇ ਦਿਨਾਂ ਦੇ ਵਿੱਚ ਆਪਣੇ ਕਿਸਾਨਾਂ ਵੀਰਾਂ ਨੇ ਹੁਣ ਪੱਤਾ ਲਪੇਟ ਤੇ ਗੋਭ ਦੀ ਸੁੰਡੀ ਦੀਆਂ ਸਪਰੇਹਾਂ ਆਪਣਾ ਸ਼ੁਰੂ ਕਰ ਦੇਣੀਆਂ ਨੇ। ਤਰ੍ਹਾਂ ਤਰ੍ਹਾਂ ਦੀਆਂ ਆਪਣੇ ਕਿਸਾਨ ਵੀਰ ਸਪਰੇਹਾਂ ਕਰਦੇ ਨੇ ਤੇ ਇਸ ਦੇ ਵਿੱਚੋਂ ਇੱਕ ਜਿਹੜੀ ਆਪਣਾ ਟੈਕਨੀਕਲ ਆਉਂਦਾ emamectin benzoate, ਜਿਹੜਾ ਕਿ ਆਪਣੇ ਕਾਫੀ ਕਿਸਾਨ ਵੀਰ ਵਰਤਦੇ ਨੇ। ਇੱਕ ਆ ਇਹ ਸਸਤਾ ਪੈਂਦਾ, ਜ਼ਿਆਦਾ ਮਹਿੰਗਾ ਨਹੀਂ ਪੈਂਦਾ। ਤੇ ਇਸ ਦਾ ਰਿਜ਼ਲਟ ਕਿੰਨਾ, ਕਿੰਨੇ ਦਿਨਾਂ ਤੱਕ ਇਸ ਦਾ ਅਸਰ ਰਹਿੰਦਾ ਤੇ ਕਿੰਨੀ ਆਪਾਂ ਇਸ ਦੀ ਡੋਜ਼ ਲੈਣੀ ਹੈ ਤੇ ਕਿਹੜੀਆਂ ਕਿਹੜੀਆਂ ਦਵਾਈਆਂ ਦੇ ਨਾਲ ਆਪਾਂ ਇਹਨੂੰ ਮਿਕਸ ਕਰਕੇ ਆਪਾਂ ਸਪਰੇਅ ਕਰ ਸਕਦੇ ਹਾਂ, ਜਿਵੇਂ ਉੱਲੀ ਨਾਸ਼ਕ ਹੋ ਗਈ ਜਾਂ ਆਪਣੇ 13045 ਜਾਂ ਆਪਾਂ 05234 ਜਿਹੜੇ ਕਿਸਾਨ ਵੀਰ ਵਰਤਦੇ ਨੇ, ਤੇ ਕਿੰਨੀ ਇਸ ਦੀ ਮਾਤਰਾ ਲੈਣੀ ਹੈ, ਕੀ ਇਸ ਦਾ ਰਿਜ਼ਲਟ ਹੈ, ਤੇ ਇਸ ਦੇ ਬਾਰੇ ਅੱਜ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਇਹ ਜਿਹੜੀ ਆਪਣੀ emamectin benzoate ਹੈ, ਵਧੀਆ ਇੱਕ ਟੈਕਨੀਕਲ ਹੈ ਤੇ ਸਿਸਟੈਮਿਕ ਤੇ ਕੰਟੈਕਟ, ਕਿਉਂਕਿ ਜਦੋਂ ਵੀ ਆਪਾਂ ਕੋਈ ਵੀ ਆਪਾਂ ਦਵਾਈ ਖਰੀਦਦੇ ਹਾਂ ਸਪਰੇਅ ਵਾਸਤੇ, ਚਾਹੇ ਕਣਕ ਦੀ ਚਾਹੇ ਉੱਲੀ ਦੀ, ਉਸ ਤੋਂ ਪਹਿਲਾਂ ਇਹ ਜ਼ਰੂਰ ਚੀਜ਼ ਦੇਖਿਆ ਕਰੋ ਕਿ ਵੀ ਇਹ ਕੰਟੈਕਟ ਤੇ ਕੰਮ ਕਰਦੀ ਜਾਂ ਸਿਸਟੈਮਿਕ ਕੰਮ ਕਰਦੀ ਜਾਂ ਟਰਾਂਸ ਲੈਮੀਨਰ ਕੰਮ ਕਰਦੀ ਹੈ। ਤੇ ਕਿਉਂਕਿ ਇਸ ਦਾ ਬਹੁਤ ਵੱਡਾ ਰੋਲ ਹੈ ਆਪਣੀ ਫਸਲ ਦੀ ਸੁਰੱਖਿਆ ਵਾਸਤੇ, ਆਪਣੀ ਫਸਲ ਦੇ ਰਿਜ਼ਲਟ ਵਾਸਤੇ। ਜੇਕਰ ਆਪਾਂ ਇਕੱਲੀ ਕੰਟੈਕਟ ਲੈ ਲੈਂਦੇ, ਉਸ ਦਾ ਕੋਈ ਬਹੁਤਾ ਰਿਜ਼ਲਟ ਨਹੀਂ। ਜੇ 2-4 ਘੰਟੇ ਪਿੱਛੋਂ ਬਾਰਿਸ਼ ਪੈ ਜਾਂਦੀ ਹੈ ਤੇ ਉਸ ਦਾ ਰਿਜ਼ਲਟ ਜ਼ੀਰੋ ਰਹਿ ਜਾਂਦਾ। ਤੇ ਜਿਹੜੀ ਸਿਸਟੈਮਿਕ ਇਹ ਆਪਣੇ ਪੱਤਿਆਂ ਦੇ ਵਿੱਚੋਂ ਹੋ ਕੇ ਕੰਮ ਕਰਦੀ ਹੈ, ਯਾਨੀ ਕਿ ਪੱਤੇ ਦੇ ਵਿੱਚ ਪੂਰੇ ਸਮਾ ਜਾਂਦੀ ਹੈ, ਜਿਸ ਤੋਂ ਬਾਅਦ ਜਿੰਨੀ ਵੀ ਪੱਤੇ ਤੇ ਆਪਣੀਆਂ ਸੁੰਡੀਆਂ ਨੇ, ਚਾਹੇ ਗੋਭ ਦੀ ਸੁੰਡੀ ਹੈ ਚਾਹੇ ਪੱਤਾ ਲਪੇਟ ਹੈ, ਇਹਨਾਂ ਸਾਰਿਆਂ ਨੂੰ ਆਪਣੀ ਇਹਦੀ ਰੋਕਥਾਮ ਕਰਦੀ ਹੈ, ਇਸ ਨੂੰ ਸਾਰਿਆਂ ਨੂੰ ਮਾਰਦੀ ਹੈ। ਤੇ emamectin ਇੱਕ benzoate, ਇਹ ਵੀ ਆਪਣੀ ਕੰਟੈਕਟ ਤੇ ਸਿਸਟੈਮਿਕ ਕੀਟਨਾਸ਼ਕ ਹੈ, ਇਹ ਦੋ ਫਾਰਮੂਲੇਸ਼ਨਾਂ ਤੇ ਕੰਮ ਕਰਦੀ ਹੈ। ਇਹ ਆਪਣੀ ਜਿਹੜੀ ਪੱਤਾ ਲਪੇਟ ਗੋਭ ਦੀ ਸੁੰਡੀ ਤੇ ਵਧੀਆ ਕੰਮ ਕਰਦੀ ਹੈ। ਇਹ ਆਪਣੇ ਦੋ ਪ੍ਰਕਾਰ ਦੀਆਂ ਆਉਂਦੀਆਂ ਨੇ, ਇੱਕ ਜਿਵੇਂ 5% ਤੇ ਆਉਂਦੀ ਹੈ emamectin 5% SG, ਜਿਹੜੀ ਗ੍ਰੈਨੂਅਲ ਫਾਰਮ 'ਚ ਆਉਂਦੀ ਹੈ। ਇੱਕ ਆਉਂਦੀ ਹੈ 1.9, 1.9 EC ਦੇ ਵਿੱਚ, ਜਿਹੜੀ ਲਿਕੁਇਡ ਫਾਰਮ ਦੇ ਵਿੱਚ ਆਉਂਦੀ ਹੈ। ਤੇ ਜੇਕਰ ਆਪਾਂ ਰਿਜ਼ਲਟ ਦੀ ਗੱਲ ਕਰੀਏ, ਦੋਨਾਂ ਦਾ ਰਿਜ਼ਲਟ ਸੇਮ ਹੈ, ਬਾਕੀ ਇਹਨਾਂ ਦੇ ਜਿਹੜੇ ਆਪਣੀ ਥੋੜ੍ਹੀ ਪਰਸੈਂਟ ਦਾ ਫਰਕ ਹੈ, ਉਨੀ ਆਪਣੀ ਡੋਜ਼ ਵੱਧ ਘੱਟ ਇਹਨਾਂ ਨੇ ਦੱਸੀ ਹੋਈ ਹੈ, ਇੱਕ ਲਿਕੁਇਡ ਫਾਰਮ ਦੇ ਵਿੱਚ ਤੇ ਇੱਕ ਆਪਣੀ ਗ੍ਰੈਨੂਅਲ ਫਾਰਮ ਦੇ। ਜਿਹੜੇ ਆਪਣੇ ਕਿਸਾਨ ਵੀਰ ਜ਼ਿਆਦਾ ਆਪਣੇ 1.9 EC ਦੇ ਵਿੱਚ ਵਰਤਦੇ ਨੇ, ਇਸ ਦਾ ਕਾਰਨ ਹੈ ਕਿ ਜਿਹੜੀ ਆਪਣੀ 5% ਇਹ ਪਾਊਡਰ ਫਾਰਮ 'ਚ ਜਾਂ ਗ੍ਰੈਨੂਅਲ ਫਾਰਮ ਦੇ ਵਿੱਚ ਆਉਂਦੀ ਹੈ, ਜਿਹੜੀ ਕਿ ਆਪਾਂ ਜਦੋਂ ਪਾਣੀ ਦੇ ਵਿੱਚ ਘੋਲਦੇ ਹਾਂ, ਉਹ ਕਈ ਵਾਰ ਥੱਲੇ ਬੈਠ ਜਾਂਦੀ ਹੈ। ਤੇ ਇਸ ਕਰਕੇ ਕਿਤੇ ਥਾਂ 'ਤੇ ਦਵਾ ਜ਼ਿਆਦਾ ਇਹਦਾ ਛਿੜਕਾਅ ਹੋ ਜਾਂਦਾ, ਤੇਜ਼ ਹੋ ਜਾਂਦੀ, ਕਿਤੇ ਆਪਾਂ ਨੂੰ ਛਿੜਕਾਅ ਘੱਟ ਹੋ ਜਾਂਦਾ। ਤੇ ਜਿਹੜੀ ਆਪਣੀ 1.9 ਇਹਦੀ ਜਿਹੜੇ ਆਪਣੇ ਘੁਲਣਸ਼ੀਲ ਬਹੁਤ ਵਧੀਆ, ਯਾਨੀ ਕਿ ਇਹ ਥੱਲੇ ਬੈਠਦੀ ਨਹੀਂ ਗੀ। ਇਸ ਦਾ ਰਿਜ਼ਲਟ ਵੀ ਯਾਨੀ ਕਿ ਸੇਮ ਵੀ ਇੱਕੋ ਬਰਾਬਰ ਆਪਣੇ ਖੇਤ ਦੇ ਵਿੱਚ ਸਪਰੇਅ ਹੁੰਦੀ ਹੈ, ਕਿਤੇ ਵੱਧ ਘੱਟ ਨਹੀਂ ਪੈਂਦੀ। ਤੇ ਦੋਨਾਂ ਜਿਹੜੇ ਦਵਾਈਆਂ ਦਾ ਰਿਜ਼ਲਟ ਸੇਮ ਹੈ, ਕਿਉਂਕਿ ਸੇਮ ਟੈਕਨੀਕਲ ਨੇ, ਬਾਕੀ ਥੋੜ੍ਹਾ ਕੁ ਇਹਨਾਂ ਦੇ ਜਿਹੜੇ ਬਣਾਉਣ ਦੀ ਪ੍ਰਕਿਰਿਆ ਵੱਖ ਵੱਖ ਹੈ। ਤੇ ਜਿਹੜੇ ਦੋਵਾਂ ਦਾ ਰਿਜ਼ਲਟ ਬਹੁਤ ਵਧੀਆ ਹੈ। ਤੇ ਜਿਹੜੀ ਆਪਾਂ 5% ਜੇਕਰ ਆਪਾਂ ਡੋਜ਼ ਦੀ ਮਾਤਰਾ ਗੱਲ ਕਰਦੇ ਹਾਂ ਵੀ ਕਿੰਨੀ ਮਾਤਰਾ ਆਪਾਂ ਇੱਕ ਕਿੱਲੇ ਦੇ ਵਿੱਚ ਲੈ ਸਕਦੇ ਹਾਂ, ਜਿਹੜੀ 5% ਆਪਾਂ ਇਹ 90 ਤੋਂ 100 ਗ੍ਰਾਮ ਆਪਾਂ ਪ੍ਰਤੀ ਕਿੱਲੇ ਦੇ ਹਿਸਾਬ ਦੇ ਨਾਲ ਆਪਾਂ ਡੋਜ਼ ਲੈਣੀ ਹੁੰਦੀ ਹੈ ਇਹਦੀ। ਤੇ ਜਿਹੜੀ ਆਪਣੀ 1.9% ਹੈ, ਇਹ ਆਪਾਂ 250 ml ਪ੍ਰਤੀ ਕਿੱਲਾ ਝੋਨੇ ਦੀ ਫਸਲ ਦੇ ਵਾਸਤੇ ਆਪਾਂ ਇਸ ਦੀ ਮਾਤਰਾ ਲੈ ਸਕਦੇ। ਜਿਹੜੇ ਵੀਰ ਸਬਜ਼ੀਆਂ ਤੇ ਵੀ ਆਪਾਂ ਇਹ ਸਪਰੇਅ ਕਰਨਾ ਚਾਹੁੰਦੇ ਨੇ ਸੁੰਡਿਆਂ ਤੋਂ, ਉਹ 200 ml ਬਹੁਤ ਹੈ। ਤੇ ਜਿਹੜਾ ਵੀਰਾਂ ਦਾ ਰਿਜ਼ਲਟ ਦੀ ਕੰਮ ਆਪਾਂ ਗੱਲ ਕਰੀਏ, ਕਿਉਂਕਿ ਜਿਹੜਾ ਇਸ ਦਾ ਰਿਜ਼ਲਟ ਹੈ ਯਾਨੀ ਕਿ 15 ਦਿਨਾਂ ਦੇ ਲਗਭਗ ਇਸ ਦਾ ਰਿਜ਼ਲਟ ਰਹਿੰਦਾ ਹੈ। ਤੇ ਵਧੀਆ ਟੈਕਨੀਕਲ ਹੈ, ਇਕੱਲਾ ਕੰਟੈਕਟ ਨਹੀਂ ਹੈ, ਸਿਸਟੈਮਿਕ ਤੇ ਵੀ ਕੰਮ ਕਰਦੀ ਹੈ। ਤੇ ਇੱਕ ਸਸਤਾ ਪੈਂਦਾ, ਜ਼ਿਆਦਾ ਮਹਿੰਗਾ ਨਹੀਂ ਪੈਂਦਾ। ਤੇ ਇਸ ਨੂੰ ਆਪਾਂ ਕਿਸੇ ਵੀ ਉੱਲੀ ਨਾਸ਼ਕ ਜਾਂ ਆਪਾਂ 13045 ਦੇ ਮਿਕਸ ਕਰਕੇ ਆਪਾਂ ਇਸ ਸਪਰੇਅ ਕਰ ਸਕਦੇ ਹਾਂ। ਤੇ ਜਿਹੜਾ ਵੀ ਆਪਾਂ ਉੱਲੀ ਨਾਸ਼ਕ ਨਾਲ ਵਰਤਣਾ ਚਾਹੁੰਦੇ ਆਪਾਂ ਵਰਤ ਸਕਦੇ ਹਾਂ। ਤੇ ਜਿਵੇਂ ਆਪਾਂ 13045 ਜਿਹੜੇ ਕਿਸਾਨ ਵੀਰ ਕਰਦੇ ਨੇ, ਉਹ ਵੀ ਆਪਾਂ ਇਹਨਾਂ ਦਾ ਵੱਖਰਾ ਵੱਖਰਾ ਘੋਲ ਬਣਾ ਕੇ ਆਪਾਂ ਇਹਨਾਂ ਦੀ ਸਪਰੇਅ ਕਰ ਸਕਦੇ ਹਾਂ, ਯਾਨੀ ਕਿ ਵੀ ਇਹਨਾਂ ਦਾ ਘੋਲ ਆਪਾਂ ਵੱਖੋ ਵੱਖ ਬਣਾਉਣੇ ਨੇ ਤੇ ਫਿਰ ਇਸ ਦੇ ਵਧੀਆ ਰਿਜ਼ਲਟ ਮਿਲਦੇ ਨੇ। ਆਪਾਂ ਇਹਨਾਂ ਦਾ ਜਿਹੜਾ ਮਿਕਸਚਰ ਸਾਰਾ ਇਕੱਠਾ ਨਹੀਂ ਕਰਨਾ, ਵੱਖੋ ਵੱਖ ਘੋਲ ਬਣਾ ਕੇ ਆਪਾਂ ਟੈਂਕ ਦੇ ਹਿਸਾਬ ਦੇ ਨਾਲ ਵੱਖੋ ਵੱਖ ਦਵਾਈਆਂ ਪਾਉਣੀਆਂ ਨੇ। ਤੇ ਜਿਹੜੀ ਆਪਾਂ ਹੁਣ ਕੁਝ ਕੁ ਵੀਰਾਂ ਦਾ ਸਵਾਲ ਹੁੰਦਾ ਕਿ ਹੁਣ ਇਸ ਦਵਾਈ ਦੇ ਵਿੱਚ ਜਿਹੜੀ ਆਪਾਂ ਹੁਣ 60 65 ਦਿਨ 70 ਦਿਨ ਤੇ ਆਪਾਂ ਸਪਰੇਅ ਕਰਨੀ ਹੈ, ਕੀ ਇਸ ਦੇ ਵਿੱਚ ਆਪਾਂ ਤੇਲੀਏ ਵਾਲੀ ਸਪਰੇਅ ਵੀ ਆਪਾਂ ਐਡ ਕਰ ਸਕਦੇ ਹਾਂ? ਦੇਖੋ ਕਿਸਾਨ ਵੀਰੋ, ਜਿਹੜੀ ਆਪਾਂ ਤੇਲੀਏ ਦਾ ਜਿਹੜਾ ਆਉਣ ਦਾ ਸਮਾਂ ਇਹ ਆਪਣੇ ਜੀ ਉਸ ਦੇ ਅਨੁਕੂਲ ਨਹੀਂ ਗਾ, ਕਿਉਂਕਿ ਜਿਹੜਾ ਤੇਲਾ ਉਦੋਂ ਆਉਂਦਾ ਜਦੋਂ ਆਪਾਂ ਨਿਸਾਰੇ ਤੋਂ ਬਾਅਦ, ਜਦੋਂ ਆਪਣਾ ਜਿਹੜਾ ਮੌਸਮ ਹੈ ਠੰਡਾ ਹੋਣਾ ਸ਼ੁਰੂ ਹੋ ਜਾਂਦਾ, ਰਾਤਾਂ ਦਾ ਜਿਹੜਾ ਟੈਂਪਰੇਚਰ ਘਟਣਾ ਸ਼ੁਰੂ ਹੋ ਜਾਂਦਾ ਤੇ ਉਦੋਂ ਇਹਦਾ ਜਿਹੜਾ ਅਟੈਕ ਆਉਂਦਾ। ਇਹ ਵੀ ਆਪਾਂ ਜਦੋਂ ਆਪਣੇ ਝੋਨੇ ਦੇ ਵਿੱਚ ਜਦੋਂ ਆਪਾਂ ਮੁੱਢਾਂ ਨਾਲ ਦੇਖਦੇ ਹਾਂ, 4 ਤੋਂ 5 ਆਪਣੇ ਇਹਨਾਂ ਦੀ ਸੰਖਿਆ ਆਪਾਂ ਨੂੰ ਦਿਸਣ ਲੱਗ ਪੈਂਦੀ ਹੈ ਝੋਨੇ ਦੇ ਵਿੱਚ ਆਪਣੇ ਹੋਪਰ ਦੀ, ਫਿਰ ਆਪਾਂ ਸਪਰੇਅ ਕਰਨੀ ਹੁੰਦੀ, ਉਹ ਵੀ ਆਪਾਂ ਪਾਣੀ ਸੁਕਾ ਕੇ ਇਹ ਸਪਰੇਅ ਆਪਾਂ ਮੁੱਢਾਂ ਵੱਲ ਕਰਨੀ ਹੁੰਦੀ ਹੈ। ਤੇ ਇਸ ਕਰਕੇ ਆਪਾਂ ਨੂੰ ਇਹਨਾਂ ਜਿਹੜੇ ਦਵਾਈਆਂ ਜਿਹੜੀ ਆਪਾਂ ਪਹਿਲੀ ਕੀਟਨਾਸ਼ਕ, ਚਾਹੇ ਆਪਾਂ emamectin benzoate ਜਾਂ ਹੋਰ ਵੀ ਜਿਹੜੀ ਤੁਸੀਂ ਕਰਦੇ ਹੋ, ਫੇਮ ਕਰਦੇ ਹੋ, ਇਹਨਾਂ ਦੇ ਵਿੱਚ ਆਪਾਂ ਨੂੰ ਕਿਸੇ ਵੀ ਤਰ੍ਹਾਂ ਦੀ ਤੇਲੇ ਵਾਲੀ ਸਪਰੇਅ ਪਾਉਣ ਦੀ ਜ਼ਰੂਰਤ ਨਹੀਂ, ਨਾ ਹੀ ਇਸ ਦਾ ਕੋਈ ਅਜੇ ਅਟੈਕ ਹੈ। ਤੇ ਇਹ ਆਪਾਂ ਇਕੱਲੀ ਆਪਾਂ 13045 ਪਾ ਸਕਦੇ ਹਾਂ। ਇਹ ਆਪਾਂ ਉੱਲੀਨਾਸ਼ਕ ਨਾਲ ਆਪਾਂ ਸਪਰੇਅ ਕਰਨੀ ਹੁੰਦੀ, ਉਹ ਤਾਂ ਆਪਾਂ ਨੂੰ ਲਾਜ਼ਮੀ ਹੈ, ਕਿਉਂਕਿ ਨਿਸਾਰੇ ਤੋਂ ਪਹਿਲਾਂ ਪਹਿਲਾਂ ਆਪਾਂ ਨੂੰ ਇੱਕ ਉੱਲੀਨਾਸ਼ਕ ਸਪਰੇਅ ਜ਼ਰੂਰ ਕਰਨੀ ਹੁੰਦੀ ਹੈ, ਕਿਉਂਕਿ ਜਿਹੜੀ ਉੱਲੀਨਾਸ਼ਕ ਦੇ ਆਪਣੇ ਜਿਹੜੇ ਸਿੰਪਟਮ ਨੇ, ਲੱਛਣ ਨੇ, ਤੇ ਇਹ ਆਪਣੇ ਜਿਹਦੇ ਵਿੱਚ ਆਪਣੇ ਬੂਟੇ ਦੇ ਵਿੱਚ ਜ਼ਿਆਦਾ ਆਪਣੇ ਇਹ ਵੱਧ ਜਾਂਦੀ ਉੱਲੀਨਾਸ਼ਕ, ਉਸ ਤੋਂ ਬਾਅਦ ਜਿਹੜੇ ਆਪਣੇ ਲੱਛਣ ਦਿਖਾਈ ਦਿੰਦੇ ਨੇ। ਤੇ ਜਦੋਂ ਵੀ ਆਪਣੇ ਲੱਛਣ ਦਿਖਾਈ ਦੇਣ ਲੱਗ ਪੈਂਦੇ ਨੇ, ਉਸ ਤੋਂ ਬਾਅਦ ਆਪਣਾ 5 ਤੋਂ 7 ਮਣ ਦਾ ਝਾੜ ਤੇ ਫਰਕ ਪੈ ਹੀ ਜਾਂਦਾ, ਕਿਉਂਕਿ ਦਾਣਿਆਂ ਦਾ ਜਿਹੜਾ ਭਾਰ ਹੌਲਾ ਹੋ ਜਾਂਦਾ ਹੈ। ਤੇ ਇਸ ਤਰ੍ਹਾਂ ਕੋਸ਼ਿਸ਼ ਕਰੋ ਕਿ ਉੱਲੀ ਰੋਗ ਜਿਵੇਂ ਆਪਾਂ 65 ਦਿਨ ਤੇ ਜਦੋਂ ਆਪਾਂ ਗੋਭ ਸਮੇਂ ਆਪਾਂ ਨੇ ਸਾਰੇ ਤੋਂ ਪਹਿਲਾਂ ਆਪਣਾ ਇੱਕ ਸਪਰੇਅ ਜ਼ਰੂਰ ਕਰ ਦੇਣੀ ਚਾਹੀਦੀ ਹੈ। ਤੇ ਨਾਲ ਆਪਾਂ ਇਨਸੈਕਟੀਸਾਈਡ, ਇਹ ਵੀ ਆਪਾਂ ਸਿੰਥੈਟਿਕ ਜ਼ਹਿਰ ਨਹੀਂ ਲੈਣੇ, ਇਹ ਆਪਾਂ ਇਹੋ ਲੈਣੀ, ਇਹ ਆਪਾਂ ਇਮਾਮੈਕਟਿਨ ਜਾਂ ਹੋਰ ਜਿਹੜਾ ਤੁਸੀਂ ਵਰਤਣਾ ਚਾਹੁੰਦੇ ਹੋ। ਤੇ ਬਾਕੀ ਤੇਲੇ ਵਾਲੀ ਸਪਰੇਅ ਦੀ ਅਜੇ ਆਪਾਂ ਨੂੰ ਜ਼ਰੂਰਤ ਨਹੀਂ ਗੀ। ਤੇ ਜਿਹੜੇ ਵੀਰ ਆਪਣੇ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।